ਕਿਵੇਂ ਲੱਗ ਰਿਹਾ ਮੰਮੀ?
ਮੈਂ ਕਿਹੜਾ ਪਹਿਲੀ ਵਾਰ ਆਈ ਹਾਂ, ਮੇਰਾ ਤਾਂ ਤੀਜਾ ਚੱਕਰ ਹੈ। ਜਿਹੜੇ ਨਵੇਂ ਆਏ ਆ, ਉਹ ਦੱਸਣ ਕਿਵੇਂ ਲੱਗਦਾ।
ਤੁਸੀਂ ਹੁਣ ਕਹਿ ਦੋ, ਤੁਸੀਂ ਵੀ ਕਹਿ ਦੋ, ਮੈਂ ਕਿਹੜਾ ਪਹਿਲੀ ਵਾਰ ਆਇਆ। ਚਲੋ ਦੱਸੋ ਫਿਰ ਕਿੱਦਾਂ ਲੱਗ ਰਿਹਾ ਕੈਨੇਡਾ?
ਕੈਨੇਡਾ ਸੋਹਣਾ ਲੱਗ ਰਿਹਾ ਹੈ।
ਉਧਰੋਂ ਸੁਣਦੇ ਹੁੰਦੇ ਸੀ, ਜਿਹੜੇ ਆਪਣੇ ਆਉਂਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਬੜਾ ਸਾਫ ਸਾਫ ਉੱਧਰ ਐਨਵਾਇਰਮੈਂਟ ਬੜਾ ਕਲੀਨ ਆ। ਉਹ ਚੀਜ਼ ਦਾ ਫਰਕ ਤਾਂ ਹੈਗਾ ਹੀ ਹੈ।
ਹਾਂ, ਹੁਣ ਤੇ ਹੈਗੇ ਹੀ ਆ, ਤੇ ਫੋਟੋ ਤੇ ਬੜੀ ਕਲੀਅਰ ਆਉਂਦੀ, ਕੋਈ ਫਿਲਟਰ ਲਾਉਣ ਦੀ ਲੋੜ ਨਹੀਂ ਪੈਂਦੀ।
ਹਾਂ, ਬੜਾ ਸਾਫ ਸਾਫ ਫੋਨ 'ਚ ਜਾਂ ਕਲਿੱਪ ਬਣਾ ਕੇ ਦੇਖਦਾ, ਬੜਾ ਸਾਫ ਸਾਫ ਜਿਹਾ ਦਿਖਦਾ।
ਹਾਂ ਹਾਂ।
ਤੇ ਬਾਕੀ ਸਾਰਾ ਕੁਝ ਪਲੈਨਡ ਹੈ।
ਅੱਜ ਸਭ ਨੇ ਪੰਜਾਬੀ ਸੂਟ ਪਾਇਆ ਹੋਇਆ।
ਹੈਂ?
ਮੈਂ ਕਿਹਾ ਸਤਗੁਣ ਨੇ ਪੰਜਾਬੀ ਸੂਟ ਪਾਇਆ ਹੋਇਆ, ਜੈਕਟ ਕਰਕੇ ਢੱਕਿਆ ਹੋਇਆ ਘਰੇ।
ਮੂੰਹ ਲਗਾਇਆ ਥੱਲੇ, ਉੱਤੇ ਨੂੰ ਦੇਖੀ, ਉੱਪਰ ਦੇਖੀ, ਉਹ ਜਾਣ ਕੇ ਸੰਗ ਗਈ।
ਸਤਗੁਣ ਉੱਪਰ ਦੇਖੀ। ਉਹ ਸੰਗ ਗਈ।
ਹੁਣ ਅਸੀਂ ਵਾਕ ਕਰਨ ਲਈ ਨਿਕਲੇ ਆ, ਇਹਨੂੰ ਨਾਲੇ ਝੂਟੇ ਦਵਾ ਲਿਆਈਏ। ਬਾਕੀ ਇਹ ਇੱਕ ਵਧੀਆ ਅਲੱਗ ਟਰੈਕ ਬਣੇ ਹੋਏ ਨੇ ਸੜਕਾਂ ਦੇ ਨਾਲ ਨਾਲ ਹੀ, ਤੁਰਨ ਵਾਲਿਆਂ ਵਾਸਤੇ ਬੜੀ ਜ਼ਿਆਦਾ ਸਹੂਲਤਾਂ ਨੇ।
ਹਾਂ।
ਮੈਂ ਦੇਖਿਆ ਜੇ ਆਪਾਂ ਸੜਕ ਵੀ ਪਾਰ ਕਰਨੀ ਆ, ਉੱਥੇ ਥਾਂ ਥਾਂ ਤੇ ਨਾ ਉਹ ਲੱਗੇ ਹੋਏ ਨੇ ਸਟਾਪ ਬਟਨ, ਉਹ ਦੱਬ ਤੋਂ ਟ੍ਰੈਫਿਕ ਰੁਕ ਜਾਂਦੀ ਹੈ, ਬੰਦਾ ਲੰਘ ਜਾਂਦਾ।
ਹਾਂ, ਲੱਗ ਜਾਂਦਾ।
ਆਪਣੇ ਆਹ ਤੁਰਨ ਵਾਲਿਆਂ ਦੀਆਂ ਊਂ ਵੀ ਦੇਖਿਆ, ਜੇ ਬੰਦਾ ਤੁਰਿਆ ਜਾਂਦਾ ਹੋਵੇ ਨਾ, ਗੱਡੀ ਵਾਲਾ ਪਹਿਲਾਂ ਰੋਕ ਲੈਂਦਾ ਗੱਡੀ ਵੀ ਤੁਸੀਂ ਲੰਘ ਜਾਓ ਪਹਿਲਾਂ।
ਹਾਂ, ਉਰੇ ਆ ਜੀ।
ਇੱਕ ਦੂਜੇ ਨੂੰ ਐ ਕਰਦੇ ਰਹਿੰਦੇ ਨੇ, ਤੁਰਨ ਵਾਲਾ ਕਹਿੰਦਾ ਤੁਸੀਂ ਚੱਲੋ, ਤੁਸੀਂ ਆਪ ਪਹਿਲੇ ਆ, ਪਹਿਲੇ ਆ ਭਾਈ, ਚੱਲਦਾ ਰਹਿੰਦਾ।
ਹਾਂ, ਤੁਸੀਂ ਚੱਲ ਜਾਓ।
ਆ ਦੇਖੋ ਲੋਕਾਂ ਨੇ ਆਪਣਾ ਸਮਾਨ ਬਾਹਰ ਰੱਖਿਆ ਹੋਇਆ, ਕਿੱਡੇ ਸੋਹਣੇ ਸੋਫੇ ਨੇ ਉਧਰ ਵੀ, ਜੇ ਚਾਹੀਦੇ ਨੇ, ਸੋਹਣੇ ਨੇ, ਚੱਕੋ। ਸੱਚੀ ਇਹ ਯੂਜ਼ ਕਰਨ ਲਈ ਰੱਖਿਆ ਹੋਇਆ।
ਹਾਂ ਹਾਂ, ਸਹੀ, ਏਦਾਂ ਹੀ ਹੁੰਦਾ ਉਰੇ।
ਉਹ ਰੋ ਵੀ, ਉਹ ਕਹਿੰਦੀ ਮੈਨੂੰ ਗੋਦੀ ਚੱਕ ਕੇ ਲੈ ਕੇ ਜਾਓ। ਗੋਦੀ ਆ ਨਾ ਸੀ, ਗੋਦੀ ਆ। ਕੀ ਸੀ? ਆ ਲਓ, ਉਂਗਲ ਫੜ ਲਓ, ਉਂਗਲ ਫੜ ਲਓ, ਉਂਗਲ ਫੜ ਲਓ। ਚਲੋ ਆਪੇ ਆਣਾ, ਆ ਜਾਓ, ਆਪੇ ਆ ਜਾਓ।
ਤੇ ਕੰਮ ਦਾ ਉਹ ਦੋ ਟੇਬਲ ਹੈ ਇਹਦੇ ਵਿੱਚ।
ਹੈਂ?
ਇਹਦੇ ਵਿੱਚ ਕੰਮ ਦੇ ਟੇਬਲ ਹੈ।
ਹਾਂ,
ਅੱਜ ਕੀ ਹੋ ਗਈ ਸੀ ਆ
ਝੂਲੇ ਲੈਣੇ ਸੀ। ਇਹ ਕਹਿੰਦੀ ਮੈਂ ਝੂਲੇ ਹੀ ਲੈਣੇ, ਮੈਂ ਜਾਣਾ ਨਹੀਂ। ਆ ਜਾਓ, ਰੁੱਸ ਗਈ, ਰੁੱਸ ਗਈ। ਆ ਜਾਓ, ਆ ਜਾਓ, ਆ ਜਾਓ। ਓਹੋ, ਸੌਰੀ ਸੌਰੀ ਸੌਰੀ। ਫੜਿਆ ਫੋਨ, ਫੜਿਆ। Sorry sorry.
ਹੁਣ ਗੁੱਸਾ ਹੋ ਹੁਣ ਦੋਸਤ ਕਰ।
ਸਾਡੇ ਘਰ ਚਲੋ ਤੁਸੀਂ ਚੱਕ ਲਓ।
ਸਤਗੁਣ ਬਾਊ ਬਾਊ, ਸਤਗੁਣ ਨੂੰ ਇੰਨੇ ਪਸੰਦ ਹੈ ਨਾ ਬਾਊ, ਮਸਾਂ ਹੀ ਦਿਸਦੇ ਇਹਨੂੰ। ਝੂਲੇ ਲੈਣੇ ਆ।
ਚਲੋ ਇਹ ਤੇ ਬੈਠੂਗੀ ਇਹ। ਫੜ ਕੇ ਬੈਠੀ।
ਫੜ ਲਓ, ਫੜ ਲਓ, ਕੁਕਣਾ ਨਹੀਂ। ਹਾਂ,
ਹੈਂਡ ਫੜੋ ਮੇਰਾ ਹੈਂਡ।
ਚਲੋ ਚਲੋ, ਭੱਜ ਗਏ, ਸ਼ਾਬਾਸ਼। ਇਹ ਆਪੇ ਚੜ ਜਾਂਦਾ ਹੈ ਸ਼ੇਰ ਪੁੱਤ। ਪਾਪਾ ਵੀ ਆਣਗੇ, ਵੇਟ ਕਰ ਲਿਓ। ਅੱਜ ਤਾਂ ਮੌਜਾਂ ਲੱਗ ਗਈਆਂ ਇਹਨੂੰ, ਸਵੇਰੇ ਸਵੇਰੇ ਹੀ ਸਲਾਈਡ ਮਿਲ ਗਿਆ। ਚਲੋ।
ਆ ਜਾਓ, ਆ ਜਾਓ, ਆ ਗਏ ਮੰਮੀ, ਇੱਧਰ ਆ ਗਏ, ਅੱਗੇ ਆ ਗਏ, ਅੱਗੇ ਆ ਗਏ।
ਇੱਧਰ ਇੱਧਰ ਮੰਮਾ ਇੱਥੇ ਆ ਛੀ, ਆ ਜਾ ਸ਼ੇਰ। ਓਏ, ਤੁਸੀਂ ਗੋਦੀ 'ਚ ਲੈ ਕੇ ਬੈਠ ਕੇ ਆਓ ਇਹਨੂੰ, ਕਿ ਬੜਾ ਮਜ਼ਾ ਆਉਂਦਾ ਹੈ।
ਨਾ ਫਿਰ
ਨਾ ਨਾ ਨਾ, ਬੜਾ ਵਧੀਆ ਲੱਗਦਾ ਹੈ, ਕਰਕੇ ਦੇਖੋ ਇੱਕ ਵਾਰੀ।
ਤੁਸੀਂ ਆ ਕੇ ਦੇਖੇ
ਮੈਂ ਤਾਂ ਬਥੇਰੀ ਵਾਰ ਕਰ ਲਿਆ।
ਇਹਦੇ ਨਾਲ।
ਹਾਂ ਹਾਂ, ਆ ਗਏ ਪਾਪਾ ਵੀ।
ਅੱਛਾ, ਚਲੋ ਚਲੋ।
ਤੁਸੀਂ ਆ ਜਾਓ ਜੀ, ਆ ਜਾਓ ਜੀ। ਆ ਦੇਖੀ ਦੇਖੀ ਦੇਖੀ, ਬੜੇ ਪੁੱਠੇ ਬੜੰਗੇ ਲੈਂਦੀ ਹੈ, ਡਰਦੀ ਨਹੀਂ ਹੈਗੀ। ਵੈਰੀ ਨਾਈਸ ਆ, ਬਹੁਤ ਵਧੀਆ। ਬੱਚਾ ਸਿੱਧਾ ਡਾਇਰੈਕਟ ਨੀਚੇ ਜਾਂਦਾ, ਇੱਥੇ ਹੀ ਰੁਕ ਜਾਂਦਾ ਹੈ।
ਹਾਂ, ਇੱਕ ਜਿੱਦਣ ਦੇ ਅਸੀਂ ਉਰੇ ਆਏ ਆ ਨਾ, ਜਮਾਂ ਹੀ ਐ ਓਪਰਾ ਫੀਲ ਨਹੀਂ ਹੋ ਰਿਹਾ ਵੀ ਕਿਤੇ ਅਲੱਗ ਥਾਂ ਤੇ ਆ ਗਏ।
ਤੇ ਲੈ ਲਓ।
ਕਿਤੇ ਵੀ, ਜਿੱਥੇ ਵੀ ਬੈਂਕ 'ਚ ਜਾਣਾ, ਕਿਤੇ ਵੀ ਸਿਮ ਲੈਣ ਗਏ, ਬੈਂਕ ਗਏ, ਹੋਰ ਜਿੱਥੇ ਜਿੱਥੇ ਵੀ ਗਏ, ਕਿਤੇ ਕਿਤੇ ਵੀ ਜਿੱਥੇ ਵੀ ਕੋਈ ਸਟੋਰ ਤੇ ਬੰਦਾ ਮਿਲਿਆ ਤਾਂ ਅੱਗੇ ਉਹ ਪੰਜਾਬੀ ਹੁੰਦਾ, ਤਾਂ ਇੰਗਲਿਸ਼ ਬੋਲਣ ਦੀ ਤਾਂ 1% ਵੀ ਹਲੇ ਤੱਕ ਲੋੜ ਨਹੀਂ ਮਹਿਸੂਸ ਹੋਈ।
ਹਾਂ
ਐ ਫੀਲ ਹੀ ਨਹੀਂ ਹੋ ਰਿਹਾ ਵੀ ਕਿਤੇ ਹੋਰ ਥਾਂ ਤੇ ਆਏ ਹੋਏ ਆ। ਅੱਗੇ ਕੋਈ ਵੀ ਬੰਦਾ ਟੱਕਰਦਾ, ਅੱਗੇ ਉਹ ਪੰਜਾਬੀ ਬੋਲਣ ਵਾਲਾ ਹੁੰਦਾ।
ਹਾਂ, ਉਹ ਦੇਖ ਕੇ, ਸ਼ਕਲ ਦੇਖ ਕੇ ਨਾ ਉਦਾਂ ਹੀ ਪੰਜਾਬੀ ਬੋਲਣਾ ਸ਼ੁਰੂ ਕਰ ਦਿੰਦਾ।
ਹਾਂ ਹਾਂ, ਤੇ ਹੁਣ ਕੱਲ ਉੱਧਰ ਗਏ ਸੀ ਬਰੈਂਪਟਨ ਵਾਲੀ ਸਾਈਡ, ਉੱਧਰ ਤਾਂ ਜਾ ਕੇ ਐਂ ਲੱਗਦਾ ਵੀ ਜਿਵੇਂ ਪੰਜਾਬ 'ਚ ਹੀ ਫਿਰ ਰਹੇ ਹੁੰਦੇ ਆ। ਜਿਵੇਂ ਜਿੱਦਣ ਅਸੀਂ ਆਏ ਸੀ ਨਾ, ਦਰਖਤ ਸਾਰੇ ਸਾਰੇ ਸੁੱਕਾ ਸੁੱਕਾ ਸੀਗਾ। ਹੁਣ ਸਾਰਿਆਂ ਨੂੰ ਪੱਤੇ ਆਉਣ ਲੱਗੇ, ਹਰਿਆਲੀ ਹੋ ਗਈ ਆ, ਪੀਲੇ ਪੀਲੇ ਜਿਹੇ ਫੁੱਲ ਨਿਕਲੇ ਸਾਰੇ ਕਿਤੇ, ਗ੍ਰੀਨਰੀ ਗ੍ਰੀਨਰੀ ਹੋ ਗਈ।
ਆਜੋ ਆਜੋ ਵੀ ਹੈ।
ਗਿੱਲੀ ਹੈ, ਫਿਰ ਰਹਿਣ ਦੋ, ਕੱਪੜੇ ਗਿੱਲੇ ਹੋ ਜਾਣਗੇ। ਆ ਜਾਓ, ਆ ਜਾਓ। ਗਿੱਲੀ ਹੈ।
ਰਹਿਣ ਦੋ ਫਿਰ।
ਇੱਥੇ ਬਾਕੀ ਕਿਵੇਂ ਲੱਗ ਰਿਹਾ? ਉਰੇ ਆਉਣ ਤੋਂ ਪਹਿਲਾਂ ਨਾ ਬੜਾ ਮੈਨੂੰ ਲੱਗਦਾ ਸੀਗਾ ਵੀ ਪਤਾ ਨਹੀਂ ਉੱਥੇ ਕਿੱਦਾਂ ਦਾ ਸਿਸਟਮ ਹੋਊਗਾ, ਉੱਥੇ ਦੀਆਂ ਵਾਈਬ੍ਰੇਸ਼ਨਸ ਕਿੱਦਾਂ ਦੀਆਂ ਹੋਣਗੀਆਂ, ਪਤਾ ਨਹੀਂ, ਜਿਵੇਂ ਤੁਹਾਨੂੰ ਪਤਾ ਹੀ ਹੈ ਮੇਰਾ ਕਿੱਦਾਂ ਦਾ ਸੁਭਾਅ ਹੈ, ਤੇ ਸੁਣਦੇ ਵੀ ਬਾਹਲਾ ਸੀਗਾ ਇਹ ਗੱਲਾਂ ਬਾਰੇ, ਪਰ ਧਰਤੀ ਸਾਰੀ ਇੱਕੋ ਜਿਹੀ ਹੋਈ ਹੈ। ਇੱਥੇ ਸਗੋਂ ਇੱਥੇ ਜ਼ਿਆਦਾ ਸ਼ਾਂਤੀ ਹੈ। ਬਾਕੀ ਬੰਦੇ ਬੰਦੇ 'ਤੇ ਡਿਪੈਂਡ ਕਰਦਾ ਉਹਦਾ ਕਿੱਦਾਂ ਦਾ ਸੁਭਾਅ ਹੈ। ਹੂੰ ਕੀ ਰੱਖ ਦੋ ਇਹ, ਖਾ ਲੈਣ ਦੋ, ਠੀਕ ਹੈਗੀ ਹੈ।
ਆਸ਼ੀ ਤੁਹਾਡੇ ਲਈ, ਆਸ਼ੀ ਆਸ਼ੀ ਇੱਥੇ ਬੈਠੋ ਨੀਚੇ।
ਹੂੰ ਹੂੰ
ਹਾਂ, ਉਹ ਪਾਪਾ ਦੀ ਆ।
ਹੂੰ ਹੂੰ ਖਾ ਲੈਣਾ, ਕੀ ਹੈ, ਖਾ ਲੈਣਾ, ਖਾ ਲੈਣਾ।
ਖਾਓ।
Okay, thank you. ਤੁਸੀਂ ਖਾ ਲਿਆ ਸੀ?
ਹਮ।
ਪੀ ਲੈਣਾ, ਪੀ ਲੈਣਾ। ਓਕੇ, ਖਾ ਲੈਣਾ। ਤੁਸੀਂ ਖਾਣਾ ਖਾਣਾ ਤੁਸੀਂ ਲੈ ਲਓ। ਹੈਂ, ਖਾ ਲਿਆ ਸੀ ਤੁਸੀਂ? ਹਾਂ ਹਾਂ।
ਰੋਟੀ ਖਾ ਗਿਆ।
ਹੈਂ?
ਰੋਟੀ।
ਰੋਟੀ ਖਾ ਲਿਆ ਸੀ ਤੁਸੀਂ?
ਭੁੱਖ ਲੱਗੀ ਸੀ।
ਭੁੱਖ ਲੱਗਿਆ ਸੀ, ਖਾ ਲਿਆ ਸੀ?
ਹਾਂ।
ਠੀਕ ਆ।
ਟੁੱਟ ਗਈ ਟੁੱਟ।
ਹਾਂ ਹਾਂ।
ਨਮਾ।
ਹਾਂ ਹਾਂ।
ਨਮਾ। ਨਮਾ।
ਹਾਂ।
ਦੁੱਧ ਪੀਊਗਾ।
ਹੂੰ।
ਖਾਊ ਖਾ।
ਖਾ ਲਓ, ਖਾ ਲਓ। ਹਾਂ।
ਸਤਗੁਣ ਦੀ ਬੈਂਚੀ ਇੱਥੇ ਬੈਠ ਕੇ ਖਾ ਲਓ ਜੀ।
ਖਾ ਲਿਆ।
ਹੂੰ।
ਵਾਓ।
ਸੂਟ ਦਿਖਾ ਦਿਓ ਦਾਦੂ ਨੂੰ, ਖੜੇ ਹੋ ਕੇ ਦਿਖਾਇਓ ਸੂਟ ਆਪਣਾ, ਖੜੇ ਹੋ ਕੇ ਦਿਖਾਓ, ਦਿਖਾਓ ਖੜੇ ਹੋ ਕੇ। ਹੂੰ।
ਇੱਧਰ ਨੂੰ ਹੋ ਕੇ। ਉਹ ਸੋਹਣਾ ਹੈ, ਬੜਾ ਸੋਹਣਾ ਹੈ।
ਹੂੰ। ਦਾਦੀ ਨੂੰ ਵੀ ਦਿਖਾਇਆ। ਇੱਥੇ ਹਲੇ ਵੀ ਹੁੱਡੀਆਂ ਪਈ ਹੁੰਦੀਆਂ ਨੇ ਬਾਹਰ।
ਇੱਥੇ ਤਾਂ ਹਲੇ ਹੁਣ ਸਵੇਰੇ ਅੱਜ 8 ਡਿਗਰੀ ਟੈਂਪਰੇਚਰ ਸੀਗਾ।
ਹੂੰ ਹੂੰ।
ਆ
ਪਰ ਉਰੇ ਵਾਲੇ ਮੰਨਦੇ ਨਹੀਂ, ਮੈਂ ਇੰਨੀ ਕੁ ਠੰਡ ਨੂੰ ਠੰਡ ਨਹੀਂ ਮੰਨਦੇ, ਅੱਧੀਆਂ ਟੀ-ਸ਼ਰਟਾਂ 'ਚ ਬਾਹਰ ਫਿਰੀ ਜਾਂਦੇ ਨੇ। ਮੈਂ ਦੇਖਿਆ ਇਹਨਾਂ ਦਾ ਸੁਭਾਅ ਪੈ ਗਿਆ।
ਉਹ ਤਾਂ ਕਰਕੇ ਹੈ ਨਾ ਉਰੇ ਵਾਲਾ ਤਾਂ ਹੁਣ।
ਹੁਣ ਜਿੰਨੇ ਵੀ ਨਾਲ ਨਾਲ ਦੇ ਮਿਲਦੇ ਨੇ, ਕਹਿੰਦੇ ਬਸ ਤੈਨੂੰ ਐਤਕੀ ਉਹ ਲੱਗ ਰਹੀ ਹੈ, ਕਹਿੰਦੇ ਅਗਲੀ ਵਾਰ ਤੂੰ ਵੀ ਤੇ ਟੀ-ਸ਼ਰਟਾਂ 'ਚ ਹੀ ਹੋਏਗਾ। ਪਹਿਲੇ ਸਾਲ ਇਹ ਕਹਿੰਦੇ ਲੱਗਦੀ ਹੈ ਠੰਡ। ਬਾਕੀ ਯਾਰ ਪਹਿਲਾਂ ਮੈਨੂੰ ਇੰਨੀ ਜ਼ਿਆਦਾ ਟੈਨਸ਼ਨ ਸੀ ਨਾ ਵੀ ਇੱਥੇ ਆ ਕੇ ਪਤਾ ਨਹੀਂ ਕਿੱਦਾਂ ਦਾ ਮਾਹੌਲ ਹੋਊਗਾ। ਅੱਜ ਕੱਲ੍ਹ ਜਿਵੇਂ ਦਾ ਮੇਰਾ ਮਾਈਂਡ ਸੈੱਟ ਬਣਿਆ ਹੋਇਆ ਸੀ, ਮੈਨੂੰ ਐ ਸੀ ਪਤਾ ਨਹੀਂ ਇੱਥੇ ਦੀਆਂ ਵਾਈਬ੍ਰੇਸ਼ਨਸ ਕਿੱਦਾਂ ਦੀਆਂ ਹੋਣਗੀਆਂ, ਕਿਉਂਕਿ ਸੁਣਦੇ ਸੀ ਵੀ ਇੱਥੇ ਬੜੀ ਤੇਜ਼ੀ ਹੈ, ਇੱਥੇ ਆ ਕੇ ਪਤਾ ਨਹੀਂ ਟਾਈਮ ਇਹ ਹੈ ਨੀਗਾ। ਤੇ ਮੇਰਾ FIRST IMPRESSION ਦੱਸਦਾ ਹਾਲੇ ਤੱਕ ਦਾ, ਜਿੰਨੇ ਦੇ ਮੈਨੂੰ ਹਾਲੇ 15 ਕੁ ਦਿਨ ਹੋਏ ਨੇ ਆਇਆਂ ਨੂੰ, ਕਿੰਨੇ ਹੀ ਐਵੇਂ ਦੋਸਤਾਂ ਨੂੰ ਵੀ ਮਿਲ ਲਿਆ, ਕਿੰਨੇ ਹੀ ਟਾਈਪ ਕੈਟਾਗਰੀਜ਼ ਨੂੰ ਮੈਂ ਮਿਲ ਲਿਆ ਉਰੇ। ਹੁਣ ਮੇਰੇ ਵਰਗੇ ਵੀ ਮੈਨੂੰ ਕਿੰਨੇ ਹੀ ਮਿਲੇ, ਜਿਹੜੇ ਕਈ ਕੰਮਾਂ 'ਚ ਬਾਹਲਾ, ਜਿਨ੍ਹਾਂ ਨੂੰ ਪੈਸੇ ਦਾ ਜ਼ਿਆਦਾ ਹੋਇਆ ਵਾ ਵੀ ਪੈਸੇ ਹੀ ਪੈਸਾ ਛਾਪਣਾ, ਵੈਸੇ ਹੀ ਪੈਸਾ ਛਾਪਣਾ, ਉੱਦਾਂ ਦੇ ਵੀ ਕਿੰਨੇ ਹੀ ਮਿਲੇ। ਥਾਵਾਂ ਸਾਰੇ ਕਿਤੇ ਸੇਮ ਹੀ ਹੈ, ਧਰਤੀ ਇੱਕੋ ਹੀ ਹੈ, ਮਤਲਬ ਨੇਚਰ ਸਾਰੇ ਕਿਤੇ ਸੇਮ ਹੀ ਆ। ਜਿਵੇਂ ਆਪਾਂ ਸੋਚਦੇ ਆ ਨਾ, ਮੇਰਾ ਉਦੋਂ ਮਾਈਂਡ ਸੈੱਟ ਹੁੰਦਾ ਸੀ ਵੀ ਉੱਧਰ ਜਾ ਕੇ ਯਾਰ ਐ ਨਾ ਹੋ ਜੇ ਵੀ ਹੁਣ ਇੱਥੇ ਜਿਵੇਂ ਮਨ ਲੱਗਦਾ ਰੱਬ ਵੱਲ ਨੂੰ ਜ਼ਿਆਦਾ ਸੋਚੀਦਾ, ਹੁਣ ਉਹਦੇ ਹੁਕਮ 'ਚ ਹੀ ਛੱਡਿਆ ਹੋਇਆ ਸਾਰਾ ਕੁਛ। ਤੇ ਇੱਧਰ ਆਉਣ ਦਾ ਕਿਵੇਂ ਬਣਿਆ, ਉਹ ਵੀ ਇੱਦਾਂ ਹੀ ਬਣਿਆ ਕਿ ਜਮਾਂ ਹੀ ਆਪਾਂ ਆਪਣੀ ਕਮਾਂਡ ਛੱਡੀ ਹੋਈ ਹੈ। ਕੋਈ 1% ਐਫਰਟ ਨਹੀਂ ਹੈਗਾ ਇੱਧਰ ਆਉਣ 'ਚ ਮੇਰਾ, 1% ਵੀ ਕੋਈ ਮਨ 'ਚ ਨਹੀਂ ਸੀਗਾ। 4 ਸਾਲ ਪਹਿਲਾਂ ਦੀ ਫਾਈਲ ਲੱਗੀ ਹੋਈ ਸੀਗੀ, ਆਪੇ ਆਪ ਪਰਮਾਤਮਾ ਨੇ ਇੱਧਰ ਆਉਣ ਦਾ, ਇੱਧਰ ਦਾ ਕੋਈ ਦਾਣਾ ਪਾਣੀ ਸੀਗਾ, ਇੱਧਰ ਆਉਣ ਦਾ ਹਿੱਲਾ ਬਣ ਗਿਆ। ਕੋਈ ਅਨਪਲੈਨਡ ਸਾਰਾ ਕੁਝ ਚੱਲਦਾ, ਮੇਰੀ ਲਾਈਫ ਹੀ ਸਾਰੀ ਇੱਦਾਂ ਹੀ ਚੱਲਦੀ ਹੈ, ਕੁਛ ਆਪਾਂ ਪਲੈਨਿੰਗ ਨਾਲ ਚੱਲਦੇ ਨਹੀਂ, ਜਿੱਦਾਂ ਉਹਦਾ ਹੁਕਮ ਹੁੰਦਾ ਆਪਾਂ ਉੱਧਰ ਨੂੰ ਤੁਰ ਪੈਂਦੇ ਹਾਂ। ਹਰ 'ਚ ਉਹਨੂੰ ਦੇਖਣ ਦੀ ਕੋਸ਼ਿਸ਼ ਕਰੀਦੀ ਆ। ਇੱਦਾਂ ਦਾ ਮੇਰਾ ਅੱਜ ਕੱਲ੍ਹ ਥੋੜ੍ਹਾ ਜਿਹਾ ਮਾਈਂਡ ਸੈੱਟ ਹੈ। ਸਾਰਾ ਕੁਝ ਵਧੀਆ ਹੀ ਵਧੀਆ ਹੋ ਰਿਹਾ ਆਪੇ ਹੀ। ਉਹ ਮਤਲਬ 1% ਵੀ ਆ, ਮੈਂ ਤੁਹਾਨੂੰ ਇਹ ਗੱਲ ਤਾਂ ਇੱਥੇ ਸ਼ੇਅਰ ਕਰ ਰਿਹਾ ਤੁਹਾਡੇ ਨਾਲ ਵੀ ਉਹ 1% ਵੀ ਨਾ, ਜਦ ਆਪਾਂ ਆਪਣੀ ਕਮਾਂਡ ਛੱਡ ਦਿੰਦੇ ਹਾਂ ਅਤੇ ਉਹਦੇ ਹੱਥ 'ਚ ਸਾਰਾ ਕੁਛ ਛੱਡ ਦਿੰਦੇ ਹਾਂ, 1% ਵੀ ਤੁਹਾਨੂੰ ਦਿੱਕਤ ਨਹੀਂ ਆਉਣ ਦਿੰਦਾ ਕਿਤੇ ਵੀ। ਹਰ ਥਾਂ ਤੁਹਾਨੂੰ ਇੰਨਾ ਐਵੇਂ ਫੁੱਲਾਂ ਵਾਂਗੂ ਰੱਖਦਾ ਕਿ ਬਸ ਵੀ ਹੁਣ ਕਹਿ ਨਹੀਂ ਸਕਦੇ ਯਾਰ ਇਹ ਗੱਲ, ਇੰਨਾ ਨਹੀਂ ਕੋਈ ਕਰ ਸਕਦਾ। ਉਹ ਬਾਕੀ ਆਪਣੇ ਬੰਦੇ ਬੰਦਿਆਂ 'ਤੇ ਡਿਪੈਂਡ ਕਰਦਾ। ਹੁਣ ਇੱਥੇ ਆ ਕੇ ਵੀ ਕਈ ਲੋਕ ਨੇ ਜਿਹਨਾਂ ਕੋਲ ਮਤਲਬ ਸਿਰ ਖੁਰਕਣ ਦਾ ਵੀ ਵਿਹਲ ਨਹੀਂ ਹੈਗਾ, ਪੂਰੇ ਬਿਜ਼ੀ ਨੇ। ਕਈ ਇੱਦਾਂ ਦੇ ਕਿੰਨੇ ਹੀ ਲੋਕੀ ਨੇ ਜਿਨ੍ਹਾਂ ਦੇ ਮੇਰੇ ਵਰਗੇ ਹੀ ਮੈਨੂੰ ਲੱਗਦਾ ਵੀ ਸੇਮ ਹੀ ਮਾਈਂਡ ਸੈੱਟ ਹੈ। ਉਹ ਕਹਿੰਦੇ ਜਿੰਨਾ ਕੁਛ ਵੀ ਜੇ ਅਸੀਂ ਇੱਧਰ ਨਾ ਆਉਂਦੇ ਤਾਂ ਸਾਡੀ ਇੱਦਾਂ ਸੋਚ ਨਹੀਂ ਹੋਣੀ ਸੀਗੀ। ਇੱਦਾਂ ਦੇ ਕਿੰਨੇ ਹੀ ਨੇ, ਹਰ ਤਰ੍ਹਾਂ ਦੇ ਹੀ ਹੈ। ਉਹ ਤਾਂ ਹੁਣ ਹਰ ਦੇਸ਼ 'ਚ ਕਿਤੇ ਵੀ ਚੱਲ ਜਾਓ, ਧਰਤੀ ਇੱਕੋ ਹੀ ਹੈ। ਤਾਂ ਕਿਤੇ ਕਿਸੇ ਦਾ ਕਿਵੇਂ ਦਾ ਮਾਈਂਡ ਸੈੱਟ ਹੁੰਦਾ, ਕਿਤੇ ਕਿਸੇ ਬੰਦੇ ਬੰਦੇ 'ਤੇ ਡਿਪੈਂਡ ਕਰਦਾ ਨਾ। ਐਵੇਂ ਆ ਕਿ ਸਾਰੇ ਆਉਂਦੇ ਹੀ ਇੱਧਰ ਪੈਸਾ ਕਮਾਉਣ ਲਈ ਆ, ਤਾਂ ਕਰਕੇ ਜ਼ਿਆਦਾ ਉਲਝੇ ਹੋਏ ਆ। ਜਦ ਕਿ ਜੇ ਕੰਮ ਵੀ ਕਰੋ, ਕੰਮ ਕਰਨਾ ਜ਼ਰੂਰੀ ਹੈ, ਪਰ ਐਡਾ ਵੀ ਉਹ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ। ਜਮਾਂ ਉਹਦੇ ਹੱਥ 'ਚ ਕਮਾਂਡ ਛੱਡ ਕੇ ਦੇਖੋ, ਜਮਾਂ ਨਜ਼ਾਰੇ ਵਾਲੀ ਜ਼ਿੰਦਗੀ ਹੋ ਜੂਗੀ। ਨਵੇਂ ਸਿਰੇ ਤੋਂ ਹੀ ਸਾਰੇ ਆਉਂਦੇ ਨੇ ਤਾਂ ਹਰੇਕ ਨੂੰ ਘਰ ਵੀ ਬਣਾਉਣਾ ਪੈਂਦਾ, ਗੱਡੀਆਂ ਵੀ ਲੈਣੀਆਂ ਪੈਂਦੀਆਂ। ਉਹ ਚੱਕਰਾਂ 'ਚ ਫਿਰ ਬਾਹਲੀ ਪ੍ਰੈਸ਼ਰ ਹੁੰਦਾ ਬੰਦੇ ਦੇ ਉੱਤੇ। ਉਹ ਚੱਕਰ 'ਚ ਫਿਰ ਬੰਦਾ ਬਹੁਤ ਮਿਹਨਤ ਕਰਦਾ ਅਤੇ ਜ਼ਰੂਰੀ ਵੀ ਹੈ ਕਰਨੀ। ਪਰ ਐਂ ਆ ਵੀ ਸੇਵਾ ਭਾਵਨਾ 'ਚ ਮਿਹਨਤ ਕੀਤੀ ਜਾਵੇ ਤਾਂ ਉਹਦੇ ਵਰਗਾ ਕੋਈ ਸਵਾਦ ਨਹੀਂ। ਜੇ ਆਪਣਾ ਹੀ ਇਕੱਠਾ ਕਰਨ ਲਈ ਆਪਾਂ ਮਿਹਨਤ ਕਰਦੇ ਹਾਂ ਤਾਂ ਉਹਦੇ ਵਰਗਾ ਦੁੱਖ ਕੋਈ ਨਹੀਂ। ਬਾਕੀ ਮੈਨੂੰ ਤਾਂ ਵਧੀਆ ਲੱਗ ਰਿਹਾ ਯਾਰ, ਮੈਂ ਐਂਡ 'ਚ ਜਿਹੜੀ ਗੱਲ ਹੈ ਵੀ ਇੰਨੇ ਦਿਨ ਦਾ ਮੈਂ ਇੱਥੇ ਆਇਆ, ਮੈਨੂੰ ਤਾਂ ਹਾਲੇ ਤੱਕ ਬਾਹਲਾ ਸੋਹਣਾ ਸੋਹਣਾ ਲੱਗ ਰਿਹਾ ਸਾਰਾ ਕੁਛ। ਹੁਣ ਜਿਹਨੇ ਸ਼ਾਂਤੀ ਭਾਲਣੀ ਆ ਉਹਦੇ ਲਈ ਤਾਂ ਬਾਹਲੀ ਵਧੀਆ ਥਾਂ ਆ। ਅਤੇ ਆਪਣੇ ਦੇਸ਼ ਵਰਗੀ ਤਾਂ ਜਿੱਥੇ ਆਪਾਂ ਜੰਮੇ ਵੱਡੇ ਪਲੇ, ਜਿੱਥੇ ਜਿਹੜਾ ਆਪਣਾ ਏਰੀਆ ਹੁੰਦਾ ਉਹਦੇ ਵਰਗੀ ਤਾਂ ਚੱਲ ਰੀਸ ਹੀ ਨਹੀਂ ਹੁੰਦੀ। ਜਦ ਸਾਰੀ ਧਰਤੀ ਆਪਣੀ ਹੈ ਕਿ ਉਹ 'ਚ ਮੇਰੀ ਇੰਨੀ ਕੁ ਥਾਂ ਮੇਰੀ ਆ ਥਾਂ ਮੇਰੀ ਉਹ ਵਾਲੀ ਤਾਂ ਉਹ ਸੋਚ ਰੱਖਣ ਦਾ ਕੋਈ ਫਾਇਦਾ ਹੀ ਨਹੀਂ। ਬਾਕੀ ਜਿਵੇਂ ਉੱਧਰ ਸੀਗੇ ਉਵੇਂ ਇੱਧਰ ਹਲੇ ਰਹਿਣਾ, ਹੁਣ ਪਤਾ ਨਹੀਂ ਕਿੰਨਾ ਟਾਈਮ ਇੱਥੇ ਰਹਾਂਗੇ, ਹਲੇ ਦੇਖਦੇ ਹਾਂ ਕਿਉਂ ਇੱਧਰ ਬੁਲਾਇਆ ਪਰਮਾਤਮਾ ਨੇ, ਕਿਉਂ ਇੱਧਰ ਆਏ ਆ, ਕੁਛ ਪਤਾ ਨਹੀਂ। ਹੁਣ ਦੇਖਦੇ ਹਾਂ ਇਨ ਫਿਊਚਰ ਹੁਣ ਕੀ ਇੱਥੇ ਕੀ ਕਰਨਾ, ਕਿਵੇਂ ਕੀ ਬਣਨਾ ਅਤੇ ਕਿੰਨਾ ਚਿਰ ਰਹਾਂਗੇ ਇੱਥੇ। ਬਾਕੀ ਪਰਮਾਤਮਾ ਹੱਥ ਛੱਡ ਰੱਖੀ ਆਪਾਂ ਡੋਰ, ਜਿਵੇਂ ਜਿਵੇਂ ਚਲਾਈ ਜਾਂਦਾ ਉਵੇਂ ਚੱਲੀ ਜਾਂਦੇ ਹਾਂ। ਇੱਕ ਸਭ ਤੋਂ ਵੱਡਾ ਮੇਜਰ ਡਿਫਰੈਂਸ ਜਿਹੜਾ ਮੈਨੂੰ ਦਿਖਿਆ ਕੱਲ੍ਹ ਨਾ, ਮੈਨੂੰ ਇੱਕ ਬੰਦਾ, ਮੈਂ ਐਂ ਹੀ ਤੁਰਿਆ ਜਾ ਰਿਹਾ, ਇੱਕ ਮੁੰਡਾ ਮੇਰੇ ਤੋਂ ਆ ਕੇ ਪੁੱਛਦਾ ਕਿ ਵੀਰੇ ਮੈਨੂੰ, ਬਾਈ ਜੀ ਮੈਨੂੰ ਕੰਮ ਮਿਲ ਜੂਗਾ, ਕੋਈ ਕੰਮ ਹੈਗਾ ਤੁਹਾਡੇ ਕੋਲ? ਇੰਡੀਆ 'ਚ ਨਾ ਬੰਦੇ ਲੱਭਦੇ ਫਿਰਦੇ ਰਹਿੰਦੇ ਹੁੰਦੇ ਸੀਗੇ ਕੰਮ ਲਈ ਵੀ ਕੋਈ ਕੰਮ ਵਾਲਾ ਬੰਦਾ ਮਿਲ ਜਾਵੇ, ਕੰਮ ਕਰਕੇ ਰਾਜੀ ਨਹੀਂ ਸੀਗੇ ਮੁੰਡੇ। ਅਤੇ ਇੱਥੇ ਆ ਗਏ, ਇੱਥੇ ਆ ਕੇ ਆਪ ਪੁੱਛ ਰਹੇ ਨੇ। ਜੇ ਇਹੀ ਮਾਈਂਡ ਸੈੱਟ ਉੱਥੇ ਹੁੰਦਾ, ਕੰਮ ਉੱਥੇ ਵੀ ਮਿਲ ਜਾਣਾ ਸੀਗਾ। ਉੱਥੇ ਆਪਾਂ ਐਫਰਟ ਨਹੀਂ ਮਾਰਦੇ, ਪਰ ਇੱਥੇ ਆ ਕੇ ਐਫਰਟ ਮਾਰਨਾ ਸ਼ੁਰੂ ਕਰ ਦਿੰਦਾ ਬੰਦਾ ਵੀ ਕੰਮ ਮਿਲ ਜਾਏਗੀ। ਕਮਾਈ ਇੱਥੇ ਨਾਲੋਂ ਜ਼ਿਆਦਾ ਕਰ ਰਹੇ ਨੇ ਉੱਥੇ ਲੋਕੀ। ਮੈਂ ਆਪਦਾ ਵੀ ਦੇਖਾਂ ਤਾਂ ਮੈਂ ਜਿੰਨਾ ਕੁ ਉਰੇ ਆਮ ਕਮਾਉਂਦੇ ਨੇ ਉਨਾ ਕੁ ਆਪਾਂ ਉੱਧਰ ਵੀ ਕਮਾਈ ਜਾਂਦੇ ਸੀਗੇ। ਪਰ ਜੇ ਪੈਸੇ ਦਾ ਤੁਸੀਂ ਡਿਫਰੈਂਸ ਦੇਖਦੇ ਹੋ ਤਾਂ ਪੈਸਾ ਤੁਸੀਂ ਕਿਤੇ ਵੀ ਕਮਾ ਸਕਦੇ ਹੋ, ਕਿਉਂਕਿ ਸਾਰੇ ਗੱਲ ਲੋਕੀ ਪੈਸੇ ਦੀ ਗੱਲ ਕਰਦੇ ਨੇ ਨਾ। ਅਸਲੀ ਕਮਾਈ ਦੀ ਜਿਹੜੀ ਗੱਲ ਕਰਨੀ, ਜਿਹੜੀ ਅਸਲੀ ਕਮਾਈ ਆਪਾਂ ਕਰਨੀ ਆ, ਉਹਦੀ ਕੋਈ ਗੱਲ ਨਹੀਂ ਕਰਦਾ, ਨਾਮ ਦੀ ਕੋਈ ਗੱਲ ਨਹੀਂ ਕਰਦਾ, ਸਿਮਰਨ ਦੀ ਕੋਈ ਗੱਲ ਨਹੀਂ ਕਰਦਾ। ਜਿਹੜੀ ਕਮਾਈ ਕਰਨੀ ਹੈ ਅਤੇ ਆਹ ਉਹ ਅਸਲ ਕਮਾਈ ਜਿਹੜੀ ਕਮਾਈ ਕਰਨ ਵਾਲੀ ਆ। ਤਾਂ ਚੱਲ ਆਹ ਵਾਲੀਆਂ ਕਮਾਈਆਂ ਵੀ ਕਰ ਲਓ ਦੱਬ ਕੇ। ਮੈਂ ਕਹਿੰਦਾ ਰੱਬ ਸਾਰਿਆਂ ਨੂੰ ਫਟਾਫਟ ਜਿੰਨੇ ਪੈਸੇ ਚਾਹੁੰਦੇ ਨੇ ਮਿਲ ਜਾਣ, ਉਹ ਤੋਂ ਬਾਅਦ ਉਹਨਾਂ ਨੂੰ ਪਤਾ ਲੱਗੇ ਇਹ ਤਾਂ ਗਲਤ ਰਾਹ ਸੀਗਾ ਤੇ ਅਸਲੀ ਕਮਾਈ ਕੀਤੀ ਨਹੀਂ। ਪਰ ਆਹ ਹਾਲ ਆ ਉਰੇ ਇੱਥੇ ਦਾ। ਪਹਿਲੇ ਹਲੇ ਪਹਿਲੇ ਦਿਨਾਂ ਦਾ ਹੀ ਆ ਦੇਖਿਆ ਕਿ ਉਰੇ ਐਂ ਪੁੱਛਦੇ ਫਿਰਦੇ ਨੇ ਕੰਮ, ਤੇ ਆਪਣੇ ਉਧਰ ਜਿਹੀ ਮਾਈਂਡ ਸੈਟ ਕਿਤੇ ਵੀ ਰੱਖੋ ਯਾਰ, ਇਹ ਤਾਂ ਪੈਸਾ ਤਾਂ ਤੁਸੀਂ ਕਿਤੇ ਵੀ ਕਮਾ ਸਕਦੇ ਹੋ। ਇਹਦਾ ਲੌਜਿਕ ਸਮਝੋ ਪਹਿਲਾਂ ਕਿ ਕੰਮ ਕਿਵੇਂ ਕੰਮ ਕਰਦੀਆਂ ਸਾਰੀਆਂ ਚੀਜ਼ਾਂ, ਇਹ ਤੁਹਾਡੇ ਪਿੱਛੇ ਭੱਜੀਆਂ ਫਿਰਨਗੀਆਂ ਜੇ ਆਪਣਾ ਦਿਮਾਗ ਤੁਸੀਂ ਸੈੱਟ ਕਰ ਲਓ। ਚਲੋ ਅੱਜ ਦੀ ਵੀਡੀਓ ਨੂੰ ਕਰ ਦਿੰਦੇ ਹਾਂ ਇੱਥੇ ਐਂਡ, ਫਿਰ ਮਿਲਦੇ ਹਾਂ। ਇੱਧਰ ਵਾਕ ਕਰਨ ਆਇਆ ਹੋਇਆ ਸੀ ਐ, ਇੱਧਰ ਸ਼ਾਂਤ ਜਿਹੀਆਂ ਥਾਵਾਂ ਬਹੁਤ ਨੇ। ਮਿਲਦੇ ਹਾਂ ਹੁਣ ਕੱਲ੍ਹ ਨੂੰ, ਕੱਲ੍ਹ ਦਾ ਐਕਸਪੀਰੀਅੰਸ ਦੱਸਦੇ ਹਾਂ। ਹੁਣ ਕੱਲ੍ਹ ਨੂੰ ਮੈਂ ਜਾਣਾ ਪਬਲਿਕ ਟਰਾਂਸਪੋਰਟ 'ਤੇ, ਦੇਖਣਾ ਇੱਥੇ ਦਾ ਹਿਸਾਬ ਕਿਤਾਬ, ਬੱਸਾਂ ਬੁੱਸਾਂ 'ਤੇ ਟਰੈਵਲ ਕਰਕੇ ਦੇਖੀਏ। ਇੱਕ ਨਾ ਘਰੇ ਉੱਥੇ ਸਾਰਾ ਦਿਨ ਜਿੱਥੇ ਵੀ ਜਾਣਾ ਹੁੰਦਾ ਸੀ ਮਾਰਦੇ ਸੀ ਗੱਡੀ ਸੈਲਫ, ਤੁਰ ਕੇ ਤਾਂ ਜਮਾਂ ਹੀ ਹੈ ਨਹੀਂ ਸੀ। ਆਪ ਨੂੰ ਫੀਲ ਹੁੰਦਾ ਰਹਿੰਦਾ ਸੀ ਵੀ ਤੁਰਿਆ ਫਿਰਿਆ ਕਰੀਏ ਯਾਰ ਜ਼ਿਆਦਾ, ਤੁਰਨ ਫਿਰਨ ਦਾ ਹੀ ਉਹ ਹੋ ਗਿਆ ਸਿਸਟਮ। ਤੇ ਨਹੀਂ ਤਾਂ ਖਾਧਾ ਪੀਤਾ ਵੀ ਹਜਮ ਹੋਣੋਂ ਹਟ ਗਿਆ ਸੀ। ਆਹ ਹਾਲ ਹੋਇਆ ਪਿਆ ਸੀ ਇੰਡੀਆ 'ਚ ਤਾਂ, ਸਾਰਾ ਦਿਨ ਕੋਈ ਤੋਰਾ ਫੇਰਾ ਹੀ, ਜਿੱਥੇ ਵੀ ਜਾਣਾ ਗੱਡੀ 'ਤੇ ਜਾਣਾ, ਤੁਰਨਾ ਫਿਰਨਾ ਜਮਾਂ ਹੀ ਘਟਿਆ ਹੋਇਆ ਸੀਗਾ। ਹੁਣ ਸਵਾਦ ਜਿਹਾ ਆਉਣ ਲੱਗਿਆ ਖਾਣ ਪੀਣ ਦਾ ਵੀ, ਕਿਉਂਕਿ ਭੁੱਖ ਲੱਗਦੀ ਹੈ ਹੁਣ ਤੁਰਦੇ ਆ।
A new place, a new home for a while. Let me feel alive. Nothing to hold me back. Take my time, just enjoy the ride. A new man passing by. Life is good, best I've ever felt. Get me up somewhere new, somewhere I can find myself. Oh, I feel, I feel, I feel, I feel so alive. As I reach out, reach out, reach out, reach out to the sky. I found my way, I found my way. I was in the dark, against it all, but made it through the day. 'Cause I found my way, I found my way. In bad times, I know I'll be okay. 'Cause I found my way. 'Cause I found my way. 'Cause I found my way, my way, my way, my way, my way.
Way,
'Cause I found my way, my way.